ਮਾਨਯੋਗ ਐਸਐਸਪੀ ਸਾਹਿਬ ਗਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਵੀ ਆਪਾਂ ਸਪੈਸ਼ਲ ਨਾਕਾਬੰਦੀ ਲਗਾ ਕੇ ਜਿਹੜੀ ਵਾਹਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੇ ਬਕੇ ਅਧੂਰੇ ਕਾਗਜ਼ਾਤ ਪਾਈ ਜਾਂਦੇ ਜਾਂ ਜਿਹੜੇ ਟ੍ਰਿਪਲ ਰੇਡਿੰਗ ਕਰਦੇ ਨੇ ਜਾਂ ਕੋਈ ਜਿਹੜੇ ਬੁਲਟ-ਬੁਲਟ ਤੇ ਲੈ ਕੇ ਪਟਾਕੇ ਮਾਰਦੇ ਨੇ ਤੇ ਉਹਨਾਂ ਦੇ ਰੋਕ ਕੇ ਤੇ ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਆ ਮੰਨ ਲਓ ਕਿ ਇਹ ਖਾਸ ਉਦਿਕਰਾਂ ਦੀ ਚੈਕਿੰਗ ਆਪਾਂ ਦਿਨ ਵੇਲੇ ਵੀ ਕਰਦੇ ਆ ਵੱਖ-ਵੱਖ ਥਾਂ ਤੇ ਨਾਕੇ ਲਗਾ ਕੇ ਤੇ ਆਮ ਪਬਲਿਕ ਨੂੰ ਸਾਡੀ ਇਹੋ ਹੀ ਅਪੀਲ ਹੈ ਵੀ ਜੇ ਕੋਈ ਤੁਹਾਨੂੰ ਕਿਸੇ ਕਿਸਮ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਉਹ ਸਾਡੇ ਮੇਰੇ ਨਾਲ ਮੇਰੇ ਨੰਬਰ ਦੇ ਉੱਤੇ ਜਾਂ ਸਾਡੇ ਕੰਟਰੋਲ ਰੂਮ ਦੇ ਜਿਹੜਾ ਨੰਬਰ ਹੈ ਉਹਦੇ ਉੱਤੇ ਜਿਹੜੀ ਹੈ ਸਾਂਝੀ ਕੀਤੀ ਜਾਵੇ ਉਹਨਾਂ ਦਾ ਨਾਮ ਜਿਹੜਾ ਆਪਾਂ ਗੁਪਤ ਰੱਖਿਆ ਜਾਏਗਾ ਇਹਨਾਂ ਨੂੰ ਤੇ ਸਾਡਾ ਇਹੋ ਹੀ ਸੰਦੇਸ਼ ਹੈ ਵੀ ਜੇ ਕਿਸੇ ਨੇ ਕਿਤੇ ਵਿਆਹ ਪਾਰਟੀ ਸ਼ਾਦੀ ਉੱਤੇ ਜਾਣਾ ਹੈ ਤੇ ਜਿਹੜਾ ਨਾਲ ਆਪਣੇ ਜਿਹੜੇ ਡਰਾਈਵਰ ਹੈ ਉਹ ਜਿਹੜਾ ਬਈ ਉਹ ਸ਼ਰਾਬ ਨਾ ਪੀਵੇ ਜੇ ਕਿਤੇ ਆਪਣੀ ਇਹ ਪਾਰਟੀ ਉੱਤੇ ਗਏ ਵੀ ਨੇ ਤੇ ਜੇ ਇਹ ਫਿਰ ਵੀ ਉਲੰਘਣਾ ਕਰਦੇ ਨੇ ਤੇ ਆਪਾਂ ਇਹਨਾਂ ਨੂੰ ਰੋਕ ਕੇ ਅਲਕੋਮੀਟਰ ਨਾਲ ਇਹਨਾਂ ਦਾ ਚੈੱਕ ਕਰਕੇ ਤੇ ਜਿਹੜਾ ਸ਼ਰਾਬ ਦਾ ਡਰਾਈਵਿੰਗ ਕਟਿਆ ਜਾਏਗਾ ਮਲਟ ਦੇ ਪਟਾਕੇ ਵਾਲਿਆਂ ਨੂੰ ਤੁਹਾਡੀ ਇਹੋ ਚੇਤਾਵਨੀ ਹੈ ਮੈਂ ਅੱਗੇ 3-4 ਮੋਟਰਸ ਇਹਨਾਂ ਦੇ ਬੌਂਡ ਕੀਤੇ ਜਿਹੜੇ ਪਟਾਕੇ ਮਾਰਦੇ ਸੀਗੇ ਤੇ ਉਹਨਾਂ ਨੂੰ ਭਾਰੀ ਜੁਰਮਾਨਾ ਜਿਹੜਾ ਆਰਟੀਓ ਸਾਹਿਬ ਤੋਂ ਕਰਵਾਇਆ ਜਾ ਰਿਹਾ ਤੇ ਗਾਂ ਅੱਗੇ ਵੀ ਮੇਰੀ ਇਹਨਾਂ ਨੂੰ ਇਹੋ ਹੀ ਸਖਤ ਚੇਤਾਵਨੀਆਂ ਵੀ ਜਿਹੜੇ ਇਹ ਪਟਾਕੇ ਮਾਰਦੇ ਨੇ ਇਹ ਗੈਰ ਕਾਨੂੰਨੀ ਆ ਤੇ ਜੇ ਸਾਨੂੰ ਕਿਤੇ ਪਤਾ ਲੱਗਦਾ ਤੇ ਇਹਨਾਂ ਦੇ ਕੋਈ ਇਨਫੋਰਮੇਸ਼ਨ ਮਿਲਦੀ ਆ ਤੇ ਇਹਨਾਂ ਦੇ ਘਰ ਤੱਕ ਜਾ ਕੇ ਬੁਲਟ ਲਿਆ ਕੇ ਇਹਨਾਂ ਦੇ ਬੰਦ ਕੀਤੇ ਜਾਣਗੇ ਤੇ ਕਾਨੂੰਨ ਅਥਾਰਟੀ ਜਿਹੜੀ ਇਹ ਕਾਰਵਾਈ ਕੀਤੀ ਜਾਏਗੀ ਜੁਰਦ ਨਸ਼ਾ ਵਿਰੋਧ ਤੁਹਾਨੂੰ ਪਰਸਨਲ ਚੋਰ ਥਾਪਾ ਮੈਂ ਵੀ ਤੇ ਡੀਐਸਪੀ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੀਗਾ ਵੀ ਇਹ ਜਿਹੜਾ ਸ਼੍ਰੀ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਸਾਡੇ ਪੰਜਾਬ ਦੇ ਨੇ ਉਹਨਾਂ ਦੇ ਨਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਨਾ ਇਹ ਜਿਹੜਾ ਜਦੋਂ ਤੱਕ ਇਹ ਨਸ਼ਾ ਸਮਾਜ ਦੇ ਵਿੱਚੋਂ ਖਤਮ ਨਹੀਂ ਹੋਏਗਾ ਸਾਡੀ ਜਿਹੜੀ ਹੈ ਨਸ਼ੇ ਦੇ ਵਿਰੁੱਧ ਜਿਹੜੀ ਜੰਗ ਹੋ ਚੱਲੀ ਰਹੇਗੀ ਆਮ ਪਬਲਿਕ ਨੂੰ ਸਾਡੀ ਇਹ ਅਪੀਲ ਹੈ ਵੀ ਸਾਨੂੰ ਪੁਲਿਸ ਨੂੰ ਸਹਿਯੋਗ ਕਰਨ ਤੇ ਜਿਹੜੇ ਗਲਤ ਅਨਸਰ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਵੀ ਮੁਹਿੰਮ ਜਿਹੜੀ ਹੈ ਵਿੱਢਣ